ਇਹਦਾ ਭੈਣ ਚੋ ਮੋਟੇ ਦਾ ਰੋਜ਼ ਦਾ ਹੀ ਕੰਮ ਹੋ ਗਿਆ। ਸਾਲਾ ਭੱਜਣ ਆਉਂਦਾ ਕਿ ਮੈਨੂੰ ਅੱਖਾਂ ਕੱਢਣ ਆਉਂਦਾ? ਖੜਦਾ, ਮੈਂ ਕਰਦਾ ਹੀ ਅੱਜ ਗੇਜੇ ਨੂੰ ਫੋਨ। ਹੈਲੋ ਬਈ ਗੇਜੇ, ਛੇਤੀ ਆਇਆ ਯਾਰ, ਪੰਗਾ ਪੈ ਗਿਆ ਯਾਰ। ਆਇਆ, ਛੇਤੀ ਆ ਜਾ ਬਈ। ਅੱਜ ਸਾਲੇ ਨੂੰ ਮੋਟੇ ਨੂੰ ਦੇਖ ਹੀ ਲਵਾਂਗੇ।
ਉਹ ਪਤਾ ਤਾਂ ਨਹੀਂ ਲੱਗ ਗਿਆ ਉਹਨੂੰ।
ਉਹ ਬਹਿ ਜਾ ਵੱਡਾ ਗੱਗੂ ਗਿੱਲ।
ਉਹ ਤੂੰ ਪਹਿਲਾਂ ਇਹਨੂੰ ਦੱਸ ਕਿਹੜਾ ਬੰਦਾ।
ਖੜ ਜਾ, ਆ ਜਾਂਦੇ, ਕੱਢਦੇ ਅੱਜ ਉਹਦਾ ਮੂੰਹ ਤਾਂ।
ਬੁਲਾ ਬੁਲਾ, ਛੇਤੀ ਬੁਲਾ, ਕਿਹੜਾ ਹੈ?
ਆ ਆਉਂਦਾ।
ਹਾਂ ਓਏ, ਕੀ ਕਰੇ ਤੀ? ਸਭ ਸੁਣ ਗਿਆ ਮੈਨੂੰ।
ਉਹ ਖੜਾ ਕੀ ਕਰਦਾ? ਲੱਤ ਕੁੱਟ ਲੈ, ਛੇਤੀ ਕਰ। ਆ
ਹਾਂ, ਦੱਸ ਕੀ ਕਹਿੰਦਾ ਸੀ?
ਬਾਈ, ਮੈਂ ਤਾਂ ਮਜ਼ਾਕ ਕਰਦਾ ਸੀ, ਤੂੰ ਤਾਂ ਸੀਰੀਅਸ ਹੀ ਲੈ ਗਿਆ।
ਸੀਰੀਅਸ ਸਾਲਿਆ, ਬਦਮਾਸ਼ੀ ਕਰਦਾ ਤੂੰ।
ਆ ਬਿੱਜੀ ਬਿੱਜੀ, ਠੰਡਾ ਪੀਓਗੇ? ਠੰਡਾ।